ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਗੱਲ ਕਰਦੇ ਹਾਂ ਝੋਨੇ ਦੇ ਮੰਡੀ ਰੇਟਾਂ ਦੀ ਤੇ ਉਸ ਦੇ ਨਾਲ ਨਾਲ ਜੋ ਵਿਸ਼ੇਸ਼ ਚਰਚਾ ਬਾਸਮਤੀ ਦੇ ਰੇਟਾਂ ਉੱਪਰ ਕਰਦੇ ਹਾਂ। ਸੋ ਬਾਸਮਤੀ ਦਾ ਜੋ Export ਇਸ ਸਾਲ 20% ਜੋ ਜ਼ਿਆਦਾ ਹੋਇਆ ਪਿਛਲੇ ਸਾਲ ਨਾਲੋਂ, ਪਰ ਫਿਰ ਵੀ ਕਿਸਾਨਾਂ ਨੂੰ ਜੋ ਪਿਛਲੇ ਸਾਲ ਜਿੰਨੇ ਰੇਟ ਨਹੀਂ ਮਿਲ ਰਹੇ। ਹਾਲਾਂਕਿ ਜੋ MEP ਵੀ ਹੈ, ਉਹ ਵੀ ਸਰਕਾਰ ਨੇ ਇਸ ਵਾਰ ਹਟਾ ਦਿੱਤੀ ਹੈ, ਪਰ ਉਸ ਦੇ ਬਾਵਜੂਦ ਵੀ ਮੰਡੀਆਂ ਦੇ ਵਿੱਚ ਕੋਈ ਤੇਜ਼ੀ ਨਹੀਂ ਦਿਖ ਰਹੀ। ਤੇ ਜੋ ਮੇਨ ਮੇਨ ਕਿਸਮਾਂ ਨੇ, ਜਿਵੇਂ ਕਿ 1401 ਹੋ ਗਈ, 1718, 1121, ਇਹਨਾਂ ਦੇ ਰੇਟ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਵੱਧ ਸਕਦੇ ਨੇ ਜਾਂ ਕੀ ਰੇਟ ਦੀ ਰੇਂਜ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਰਹੇਗੀ, ਕੁਛ ਤੁਹਾਡੇ ਨਾਲ ਫੈਕਟ ਸਾਂਝੇ ਕਰਾਂਗੇ ਤੇ ਕੁਛ ਨੰਬਰ ਵੀ ਸਾਂਝੇ ਕਰਾਂਗੇ। ਤੇ ਨਾਲ ਦੀ ਨਾਲ ਕਿਹੜੇ-ਕਿਹੜੇ ਦੇਸ਼ਾਂ ਤੋਂ ਹੁਣ ਮੌਕੇ ਤੇ ਜੋ ਮੰਗ ਆ ਰਹੀ ਹੈ ਬਾਸਮਤੀ ਚਾਵਲ ਦੀ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸਭ ਤੋਂ ਪਹਿਲੇ ਜਿਹੜੇ ਮੇਰੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਰੈੱਡ ਬਟਨ ਪ੍ਰੈਸ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਤਾਂ ਜੋ ਇਦਾਂ ਦੀ ਖੇਤੀਬਾੜੀ ਸੰਬੰਧੀ ਜਾਣਕਾਰੀ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਸੋ ਕਿਸਾਨ ਵੀਰੋ, ਜੇ ਪਹਿਲੇ ਫੈਕਟ ਤੇ ਨੰਬਰਾਂ ਦੀ ਗੱਲ ਕਰੀਏ ਤਾਂ ਪਿਛਲੇ ਸਾਲ ਨਾਲੋਂ ਜੋ ਇਸ ਸਾਲ ਦੇ ਵਿੱਚ ਜੋ ਬਾਸਮਤੀ ਦਾ Export ਹੈ, ਉਹਦੇ ਵਿੱਚ 20% ਜੋ ਤੇਜ਼ੀ ਦੇਖਣ ਨੂੰ ਮਿਲੀ ਹੈ। ਤੇ ਜੇ ਸ਼ੁਰੂਆਤੀ 2023-24 ਦੇ ਸੀਜ਼ਨ ਦੀ ਗੱਲ ਕਰੀਏ ਤਾਂ ਪਹਿਲੇ 4 ਮਹੀਨਿਆਂ ਦੇ ਵਿੱਚ ਹੀ ਜੋ ਇੰਡੀਆ ਨੇ 1.9 ਮਿਲੀਅਨ ਮੈਟ੍ਰਿਕ ਟਨ ਦਾ ਜੋ Export ਕਰ ਦਿੱਤਾ। ਤੇ ਇਸ ਟਾਈਮ ਤੇ MEP ਵੀ ਲਾਗੂ ਸੀ ਜਦੋਂ ਇਹ Export ਹੋਇਆ। ਹੁਣ MEP ਵੀ ਨਹੀਂ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸੀਜ਼ਨ ਵੀ ਆ ਰਿਹਾ। ਤੇ ਬਾਸਮਤੀ ਦੀਆਂ ਮੇਨ ਮੇਨ ਕਿਸਮਾਂ ਜਿਵੇਂ ਕਿ 1401, 1121 ਤੇ 1718, ਇਹ ਅਜੇ ਮੰਡੀ ਦੇ ਵਿੱਚ ਆਉਣੀਆਂ ਨੇ। ਸੋ ਕਾਫੀ Export ਨੂੰ ਦੇਖਦੇ ਹੋਇਆ ਤੇ MEP ਹਟਾਉਣ ਦੇ ਫੈਸਲੇ ਨੂੰ ਦੇਖਦੇ ਹੋਇਆ ਜੋ ਮੰਗ ਹੈ ਵਿਦੇਸ਼ਾਂ ਤੋਂ ਕਾਫੀ ਜ਼ਿਆਦਾ ਆ ਰਹੀ ਹੈ ਤੇ ਇਸ ਤੋਂ ਚਾਂਸਿਸ ਇਹੀ ਲੱਗ ਰਹੇ ਨੇ ਕਿ ਜੋ ਬਾਸਮਤੀ ਦੀਆਂ ਮੇਨ ਕਿਸਮਾਂ ਨੇ, ਉਹਨਾਂ ਦੇ ਰੇਟ ਜੋ ਚੰਗੇ ਇਸ ਵਾਰੀ ਕਿਸਾਨਾਂ ਨੂੰ ਮਿਲਣਗੇ। ਹਾਲਾਂਕਿ ਜੋ ਮੌਕੇ ਤੇ ਰੇਟ ਇੰਨੇ ਵਧੀਆ ਨਹੀਂ ਗੇ, ਪਰ ਜੋ ਡਿਮਾਂਡ ਹੈ ਉਹ ਕੈਨੇਡਾ, ਇਰਾਕ, ਓਮਾਨ, ਸਾਊਦੀ ਅਰਬ ਤੇ ਯੂਕੇ ਜਿਹੇ ਦੇਸ਼ਾਂ ਤੋਂ ਵੀ ਜੋ ਡਿਮਾਂਡ ਇਸ ਵਾਰ ਆ ਰਹੀ ਹੈ। ਹਾਲਾਂਕਿ ਜੋ ਈਰਾਨ ਦੇ ਵਿੱਚ ਮੰਗ ਥੋੜ੍ਹੀ ਜਿਹੀ ਘੱਟ ਹੋਈ ਹੈ, ਕਿਉਂਕਿ ਆਪਣਾ ਜੋ ਗੁਆਂਢੀ ਦੇਸ਼ ਪਾਕਿਸਤਾਨ ਹੈ, ਉੱਥੋਂ ਜੋ ਬਾਸਮਤੀ ਦਾ Export ਕਾਫੀ ਜੋ ਈਰਾਨ ਨੂੰ ਹੋ ਰਿਹਾ। ਪਹਿਲੇ ਜੋ ਸਭ ਤੋਂ ਵੱਡਾ ਬਾਇਰ ਦੂਜੇ ਨੰਬਰ ਵਾਲਾ ਆਪਣਾ ਈਰਾਨ ਸੀ, ਪਰ ਉੱਥੋਂ ਇਸ ਵਾਰ ਥੋੜ੍ਹੀ ਜਿਹੀ ਮੰਗ ਘੱਟ ਹੋਈ ਹੈ। ਪਰ ਉਸ ਦੇ ਨਾਲ ਨਾਲ ਜੋ ਦੂਜੀ ਕੰਟਰੀਆਂ ਦੇ ਵਿੱਚੋਂ ਕਾਫੀ ਡਿਮਾਂਡ ਆ ਰਹੀ ਹੈ ਤੇ ਨਾਲ ਦੀ ਨਾਲ ਜੋ ਮੇਨ ਮੇਨ ਕਿਸਮਾਂ ਨੇ, ਉਹਨਾਂ ਨੇ ਆਪਦਾ ਘਰੇਲੂ ਮਾਰਕੀਟ ਦੇ ਵਿੱਚ ਵੀ ਇੱਕ ਚੰਗੀ ਪਹਿਚਾਣ ਬਣਾਈ ਹੋਈ ਹੈ। ਜਿਵੇਂ 1401, 1121 ਦੀ ਗੱਲ ਕਰੀਏ, 1885 ਦੀ ਗੱਲ ਕਰੀਏ, ਤਾਂ ਕਾਫੀ ਇਹਨਾਂ ਦਾ ਜੋ ਨਾਮ ਹੈ 1401 ਦਾ ਲੰਬੇ ਟਾਈਮ ਤੋਂ ਚੱਲ ਰਿਹਾ। ਸੋ ਉਹਨਾਂ ਦੀ ਡਿਮਾਂਡ ਸੇਲਾ ਚਾਵਲ ਦੀ ਕਾਫੀ ਜੋ ਇੱਥੇ ਇੰਡੀਆ ਦੀ ਮਾਰਕੀਟ ਦੇ ਵਿੱਚ ਵੀ ਹੈ। ਤੇ ਹਾਲੇ ਮੰਡੀ ਦੇ ਵਿੱਚ ਮਾਲ ਆਇਆ ਨਹੀਂ। ਜਦੋਂ ਮਾਲ ਆਇਆ, 1401 ਦਾ ਰੇਟ 4000 ਪਲੱਸ ਰਹੇਗਾ ਤੇ 1121 ਦਾ ਜੋ ਰੇਟ ਹੈ ਉਹ 4500 ਦੇ ਕਰੀਬ ਰਹੇਗਾ। ਸੋ ਹਾਲੇ ਸ਼ੁਰੂਆਤੀ ਸੀਜ਼ਨ ਹੈ, ਕਾਫੀ ਗੱਲਾਂ ਜੋ 1 ਤਰੀਕ ਤੋਂ ਬਾਅਦ ਵੀ ਕਲੀਅਰ ਹੋਣਗੀਆਂ। ਜਿਵੇਂ ਹੀ ਆ ਥੋੜ੍ਹਾ ਜਿਹਾ ਰੇੜਕਾ ਠੰਡਾ ਹੁੰਦਾ ਪੰਜਾਬ ਸਰਕਾਰ ਦਾ, ਸ਼ੈਲਰ ਵਾਲਿਆਂ ਦਾ, ਰੇਟ ਵੀ ਬਿਲਕੁਲ ਜੋ ਪਹਿਲੇ ਵਾਲੇ ਸੰਤੁਲਨ 'ਚ ਆ ਜਾਣਗੇ। ਤੇ ਮੇਨ ਮੇਨ ਕਿਸਮਾਂ ਦੀ ਮੰਗ ਕਦੇ ਵੀ, ਆਪਾਂ ਬੀਤੇ ਸਾਲਾਂ ਦੀ ਵੀ ਗੱਲ ਕਰੀਏ, ਕੋਈ ਮਰਜ਼ੀ ਸਾਲ ਚੱਕ ਕੇ ਵੇਖ ਲਓ, ਜੋ ਚੰਗੀਆਂ ਵਰਾਇਟੀਆਂ ਲਗਾਤਾਰ ਜਿਨ੍ਹਾਂ ਦੇ ਰੇਟ ਆਉਂਦੇ ਨੇ, ਉਹਨਾਂ ਦੇ ਰੇਟ ਹਮੇਸ਼ਾ ਹੀ ਆਉਣਗੇ। ਸੋ ਕਿਸਾਨ ਵੀਰ ਐਵੇਂ ਘਬਰਾਉਣ ਨਾ। ਸੋ ਬਾਸਮਤੀ ਦੇ ਉੱਪਰ ਜੋ ਕਾਫੀ ਜੋ ਚਾਂਸਿਸ ਨੇ, ਰੇਟ ਇਸ ਵਾਰੀ ਚੰਗੇ ਕਿਸਾਨਾਂ ਨੂੰ ਮਿਲਣਗੇ। ਤੇ ਇਸ ਦੇ ਨਾਲ ਨਾਲ ਜੋ ਮੌਕੇ ਤੇ ਮੰਡੀ 'ਚ ਰੇਟ ਚੱਲ ਰਹੇ ਨੇ, ਉਹਦੇ ਉੱਪਰ ਵੀ ਆਪਾਂ ਚਰਚਾ ਕਰਦੇ ਹਾਂ। ਸਭ ਤੋਂ ਪਹਿਲੇ ਜੋ ਟੋਹਾਣਾ ਮੰਡੀ ਦੀ ਗੱਲ ਕਰੀਏ, 1509 ਕੰਬਾਈਨ ਵਾਲਾ 2900 ਰੁਪਏ ਲੱਗਿਆ, 1692 2870 ਰੁਪਏ, 1847 2600 ਰੁਪਏ ਪ੍ਰਤੀ ਕੁਇੰਟਲ। ਸੋ ਕਿਸਾਨ ਵੀਰੋ, ਇਹ ਜਿਹੜੇ ਰੇਟ ਨੇ, ਇਹ ਟੋਪ ਜਿਹੜੀਆਂ ਢੇਰੀਆਂ ਨੇ, ਟੋਪ ਦੇ ਰੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸੇ ਜਾਂਦੇ ਨੇ। ਜੋ ਆਮ ਐਵਰੇਜ ਰੇਟ ਨੇ, ਲਗਭਗ 100, 125 ਜੋ ਉੱਪਰ ਥੱਲੇ ਇੱਕ ਗੈਪ ਲੈ ਕੇ ਚੱਲੀਏ, ਜਿਵੇਂ 1509 ਦਾ 2900 ਜੇ ਟੋਪ ਲੱਗਿਆ, ਤਾਂ ਉਹ 100, 125 ਥੱਲੇ ਤੋਂ ਵੀ ਸ਼ੁਰੂਆਤ ਹੋ ਕੇ ਆਮ ਐਵਰੇਜ ਢੇਰੀਆਂ ਦੇ ਰੇਟ ਉੱਥੇ ਮੰਡੀ ਦੇ ਵਿੱਚ ਮਿਲਦੇ ਨੇ। ਇਹ ਸਿਰਫ ਟੋਪ ਦੇ ਰੇਟ ਤੁਹਾਡੇ ਨਾਲ ਸਾਂਝੇ ਕੀਤੇ ਜਾਂਦੇ ਨੇ। ਸੋ ਆਪਾਂ ਜੇ ਮੰਡੀ 'ਚ ਢੇਰੀ ਲੈ ਕੇ ਜਾਂਦੇ ਹਾਂ, ਤਾਂ ਐਵਰੇਜ ਰੇਟ ਆਪਾਂ ਨੂੰ ਮਿਲਦੇ ਨੇ। ਸੋ ਇਸ ਤੋਂ ਬਾਅਦ ਕੈਥਲ ਮੰਡੀ ਦੀ ਗੱਲ ਕਰੀਏ, 1509 ਕੰਬਾਈਨ ਵਾਲਾ 2735 ਰੁਪਏ ਪ੍ਰਤੀ ਕੁਇੰਟਲ। ਤਰਾਵੜੀ ਮੰਡੀ 1509 ਕੰਬਾਈਨ ਵਾਲਾ 2600 ਰੁਪਏ, 1509 ਹੱਥ ਵਾਲਾ 2800 ਰੁਪਏ ਪ੍ਰਤੀ ਕੁਇੰਟਲ। ਕੋਸੀ ਮੰਡੀ 1509 ਕੰਬਾਈਨ ਵਾਲਾ 2651 ਰੁਪਏ ਪ੍ਰਤੀ ਕੁਇੰਟਲ। ਸ਼ਰਰਾ ਮੰਡੀ 1509 ਕੰਬਾਈਨ ਵਾਲਾ 2625 ਰੁਪਏ। ਨਰੇਲਾ ਮੰਡੀ 1509 ਕੰਬਾਈਨ ਵਾਲਾ 2625 ਰੁਪਏ। ਰਤੀਆ ਮੰਡੀ 1509 ਕੰਬਾਈਨ ਵਾਲਾ 2775 ਰੁਪਏ। ਸਿਰਸਾ ਮੰਡੀ 1509 ਕੰਬਾਈਨ ਵਾਲਾ 2675 ਰੁਪਏ। ਪਾਣੀਪਤ ਮੰਡੀ 1509 ਕੰਬਾਈਨ ਵਾਲਾ 2600 ਰੁਪਏ। ਤੇ ਉਸ ਤੋਂ ਬਾਅਦ ਪੇਵਾ ਮੰਡੀ 1509 ਕੰਬਾਈਨ ਵਾਲਾ 2700 ਰੁਪਏ। ਸਫੀਦੋਂ ਮੰਡੀ 1509 ਕੰਬਾਈਨ ਵਾਲਾ 2791 ਰੁਪਏ ਪ੍ਰਤੀ ਕੁਇੰਟਲ। ਸੋਨੀਪਤ ਮੰਡੀ 1509 ਕੰਬਾਈਨ ਵਾਲਾ 2650 ਰੁਪਏ।
ਗਨੌਰ ਮੰਡੀ 1509 ਕੰਬਾਈਨ ਵਾਲਾ 2625 ਰੁਪਏ, ਬਟਾਲਾ ਮੰਡੀ 1509 ਕੰਬਾਈਨ ਵਾਲਾ 2615 ਰੁਪਏ, ਖਨੌਰੀ ਮੰਡੀ 1509 ਕੰਬਾਈਨ ਵਾਲਾ 2740 ਰੁਪਏ, ਫਾਜ਼ਿਲਕਾ ਮੰਡੀ 1509 ਕੰਬਾਈਨ ਵਾਲਾ 2752 ਰੁਪਏ, ਕਰਨਾਲ ਮੰਡੀ 1509 ਕੰਬਾਈਨ ਵਾਲਾ 2735 ਰੁਪਏ, ਤਰਨਤਾਰਨ ਮੰਡੀ 1509 ਕੰਬਾਈਨ ਵਾਲਾ 2696 ਰੁਪਏ। ਉਸ ਤੋਂ ਬਾਅਦ ਲਾਡਵਾ ਮੰਡੀ ਦੀ ਗੱਲ ਕਰੀਏ, 1509 ਕੰਬਾਈਨ ਵਾਲਾ 2710 ਰੁਪਏ, 1847 ਇੱਥੇ 2600 ਰੁਪਏ ਪ੍ਰਤੀ ਕੁਇੰਟਲ ਲੱਗੀ ਹੈ। ਭੂਨਾ ਮੰਡੀ 1509 ਕੰਬਾਈਨ ਵਾਲਾ 2631 ਰੁਪਏ, ਕੋਟਾ ਮੰਡੀ 1509 ਕੰਬਾਈਨ ਵਾਲਾ 2600 ਰੁਪਏ, ਸੁਗੰਧਾ ਝੋਨਾ 2400 ਰੁਪਏ, 1718 3300 ਰੁਪਏ ਤੇ ਸੰਭਲ ਮੰਡੀ 1509 ਕੰਬਾਈਨ ਵਾਲਾ 2400 ਰੁਪਏ, ਸਮਾਣਾ ਮੰਡੀ 1509 ਕੰਬਾਈਨ ਵਾਲਾ 2810 ਰੁਪਏ, ਜੰਡਿਆਲਾ ਗੁਰੂ 1509 ਕੰਬਾਈਨ ਵਾਲਾ 2600 ਰੁਪਏ, ਫਤਿਹਗੜ੍ਹ ਚੂੜੀਆਂ ਮੰਡੀ 1509 ਕੰਬਾਈਨ ਵਾਲਾ 2640 ਰੁਪਏ, ਫਤਿਹਾਬਾਦ ਮੰਡੀ 1509 ਕੰਬਾਈਨ ਵਾਲਾ 2720 ਰੁਪਏ, ਜੀਂਦ ਮੰਡੀ 1509 ਕੰਬਾਈਨ ਵਾਲਾ 2625 ਰੁਪਏ, ਸੁਨਾਮ ਮੰਡੀ 1509 ਕੰਬਾਈਨ ਵਾਲਾ 2600 ਰੁਪਏ, ਜਾਖਲ ਮੰਡੀ 1509 ਕੰਬਾਈਨ ਵਾਲਾ 2785 ਰੁਪਏ, ਸਵਾ ਲੱਖਾ ਮੰਡੀ 1509 ਕੰਬਾਈਨ ਵਾਲਾ 2631 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਲੱਗਿਆ। ਸੋ ਕਿਸਾਨ ਵੀਰੋ, ਇਹ ਜੋ ਮੇਨ ਮੇਨ ਰੇਟ ਸੀ, ਮੇਨ ਮੇਨ ਮੰਡੀਆਂ ਦੇ ਰੇਟ ਨੇ, ਤੁਹਾਡੇ ਨਾਲ ਸਾਂਝੇ ਕੀਤੇ ਨੇ। ਤੇ ਇਸ ਦੇ ਇਲਾਵਾ ਬਾਸਮਤੀ ਦੇ ਉੱਪਰ ਤੁਹਾਡੀ ਕੀ ਰਾਏ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਰੇਟ ਮਿਲ ਸਕਦੇ ਨੇ ਜਾਂ ਨਹੀਂ ਮਿਲ ਸਕਦੇ, ਉਹ ਤੁਸੀਂ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੀ ਕਰੋ। ਤੇ ਜੇ ਕਿਸੇ ਮੇਰੇ ਕਿਸਾਨ ਵੀਰ ਨੇ ਆਪਦਾ ਝੋਨਾ ਮੰਡੀ ਦੇ ਵਿੱਚ ਵੇਚਿਆ ਤਾਂ ਕਮੈਂਟਾਂ ਦੇ ਵਿੱਚ ਰੇਟ ਤੇ ਸ਼ਹਿਰ ਦਾ ਨਾਮ ਵੀ ਜ਼ਰੂਰ ਦੱਸ ਦਿਆ ਕਰੋ। ਜਾਣਕਾਰੀ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਕਿਸਾਨ ਵੀਰਾਂ ਨਾਲ ਜ਼ਰੂਰ ਸਾਂਝੀ ਕਰੋ ਤੇ ਇਦਾਂ ਦੀ ਖੇਤੀਬਾੜੀ ਅਪਡੇਟ ਵਾਸਤੇ Farmer's Welfare Hub ਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।